ਹਾਂਜੀ, ਕੁਝ ਸੂਟ ਇੰਨੇ ਜ਼ਿਆਦਾ ਸੋਹਣੇ ਹੁੰਦੇ ਨੇ, ਡਿਜ਼ਾਈਨ ਇੰਨੇ ਵਧੀਆ ਹੁੰਦੇ ਨੇ ਕਿ ਵਾਰ-ਵਾਰ ਉਹਨਾਂ ਦੀ ਡਿਮਾਂਡ ਆਉਂਦੀ ਹੈ ਤੇ ਰੈਡੀ ਕਰਨੇ ਪੈਂਦੇ ਨੇ। ਇਹ ਵਾਲੇ ਸੂਟ ਕਾਫੀ ਜ਼ਿਆਦਾ ਇਸ ਵਾਰ ਪੂਰੇ ਵਿੰਟਰ ਸੀਜ਼ਨ ਦੇ ਵਿੱਚ ਬਹੁਤ ਜ਼ਿਆਦਾ ਸੂਟ ਇਹ ਪਸੰਦ ਕੀਤੇ ਗਏ, ਕਿਉਂਕਿ ਪ੍ਰਾਈਸ ਵੀ ਬਹੁਤ ਘੱਟ ਹੈਗਾ ਹੈ। ਨੈਕ ਡਿਜ਼ਾਈਨ ਕਾਫੀ ਹੈਵੀ ਬਣੇ ਹੁੰਦੇ ਨੇ, ਨਾਲ ਬਾਟਮ ਦੇ ਨਾਲ ਜਿਹੜੇ ਦੁਪੱਟੇ ਵੀ ਬਣੇ ਹੁੰਦੇ ਨੇ। ਸਪੈਸ਼ਲ ਇਹਨਾਂ ਦੀ ਡਿਜ਼ਾਈਨਿੰਗ ਬਹੁਤ ਅੱਛੀ ਹੈਗੀ ਆ। ਠੀਕ ਹੈ ਜੀ, ਇਹ ਸੂਟ ਤੁਸੀਂ 1500 ਤੋਂ ਲੈ ਕੇ 2000 ਦੇ ਵਿੱਚ ਬਾਈ ਕਰ ਸਕਦੇ ਹੋ। ਇਸ ਵਾਰ ਇਹਨਾਂ ਦੇ ਡਿਜ਼ਾਈਨ ਨਵੇਂ ਬਣ ਕੇ ਆਏ, ਜਿਸ ਤਰ੍ਹਾਂ ਕਿ ਇਹ ਟਾਈ ਡਾਈ ਦੇ ਉੱਪਰ, ਕਾਟਨ ਫੈਬਰਿਕ ਦੇ ਉੱਪਰ ਵੀ ਇਹ ਆਪਾਂ ਰੈਡੀ ਕੀਤਾ ਹੈਗਾ। ਸ਼ਿਮਰ ਔਰਗੈਂਜ਼ਾ ਦੇ ਉੱਪਰ ਜਾਂ ਫਿਰ ਸਟੋਨ ਦੇ ਉੱਪਰ ਬਣੇ ਹੁੰਦੇ ਨੇ, ਬਹੁਤ ਪਿਆਰੇ ਲੱਗਦੇ ਨੇ। ਇਸ ਤੋਂ ਇਲਾਵਾ ਹੁਣ ਆਪਾਂ ਕਾਟਨ ਦੇ ਸੂਟ ਲੈ ਕੇ ਆਇਆ ਕਰਾਂਗੇ। ਬਹੁਤ ਜ਼ਿਆਦਾ ਸੋਹਣੇ ਮਸ਼ੀਨ ਵਰਕ ਦੇ ਸੂਟ ਆਪਾਂ ਐਡ ਕੀਤੇ ਹੋਏ ਨੇ। ਇਹਨਾਂ ਦਾ ਪ੍ਰਾਈਸ 1500 ਰੁਪਏ ਰਹੇਗਾ। ਵਿਦ ਦੁਪੱਟਾ ਹੈ ਜੀ, ਬਹੁਤ ਜ਼ਿਆਦਾ ਸੋਹਣੇ ਸੂਟ ਆਉਣੇ, ਦੁਪੱਟਿਆਂ ਦੇ ਉੱਪਰ ਕੱਟ ਵਰਕ ਵੀ ਦਿੱਤਾ ਹੁੰਦਾ। ਕੁਝ ਸੂਟ ਵਿਦਆਊਟ ਦੁਪੱਟਾ ਹੋਣਗੇ ਇਸ ਤਰ੍ਹਾਂ ਦੇ, ਇਹਨਾਂ ਨੂੰ ਔਰਗੈਂਜ਼ਾ ਲਾ ਕੇ ਬਹੁਤ ਸੋਹਣਾ ਇਹਨਾਂ ਤੇ ਵਰਕ ਕੀਤਾ ਹੋਇਆ। ਇਹ ਵੀ ਤੁਸੀਂ ਬਾਈ ਕਰ ਸਕਦੇ ਹੋ 1700 1800 ਰੁਪਏ ਦੇ ਵਿੱਚ। ਇਹ ਤੁਸੀਂ ਘਰ ਬੈਠੇ ਫ੍ਰੀ ਸ਼ਿਪਿੰਗ ਦੇ ਵਿੱਚ ਲੈ ਸਕਦੇ ਹੋ।